ਫਗਵਾੜਾ ਸ਼ਹਿਰ ਵਿੱਚ ਪੁਲਿਸ ਅਤੇ ਚੋਰ ਲੁਟੇਰਿਆਂ ਦਾ ਲੁਕਿਆ ਛੁਪਿਆ ਖੇਲ ਲਗਾਤਾਰ ਜਾਰੀ ਹੈ। ਬੇਸ਼ੱਕ ਪੁਲਿਸ ਦੇ ਵੱਲੋਂ ਸ਼ਹਿਰ ਦੇ ਅਲੱਗ-ਅਲੱਗ ਚੌਂਕਾਂ ਵਿੱਚ ਨਾਕੇਬੰਦੀ ਕਰ ਆਉਣ ਜਾਣ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਦੂਜੇ ਪਾਸੇ ਸ਼ਹਿਰ ਵਿੱਚ ਪੀਸੀਆਰ ਟੀਮ ਵੀ ਸਾਰੀ ਰਾਤ ਗਸ਼ਤ ਕਰਦੀ ਹੈ, ਪਰ ਫਿਰ ਵੀ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ, ਜਿਸ ਦੇ ਚੱਲਦੇ ਲੋਕਾਂ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਸਿਨੇਮਾ ਰੋਡ ਦਾ, ਜਿੱਥੇ ਇੱਕ ਹੀ ਰਾਤ ਵਿੱਚ ਚੋਰਾਂ ਨੇ ਚਾਰ ਦੁਕਾਨਾਂ ਦੇ ਜਿੰਦੇ ਤੋੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਸ਼ਹਿਰ ਦਾ ਅਤੀ ਵਿਅਸਤ ਇਲਾਕਾ ਹੋਣ ਦੇ ਬਾਵਜੂਦ ਵੀ ਪੁਲਿਸ ਦੀ ਗਸ਼ਤ ਨਜ਼ਰ ਨਹੀਂ ਆਈ, ਜਿਸ ਦੇ ਚੱਲਦੇ ਚੋਰ ਦੁਕਾਨਾਂ ਦੇ ਜਿੰਦੇ ਤੋੜ ਕੇ ਫਰਾਰ ਹੋ ਗਏ। ਚੋਰੀ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਲਵਾਈ ਦੀ ਦੁਕਾਨ ਦੇ ਮਾਲਕ ਵਿੱਕੀ ਉੱਪਲ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਤੋੜ ਕੇ ਨਕਦੀ ਲੈ ਕੇ ਚੋਰ ਮੌਕੇ ਤੋਂ ਫਰਾਰ ਹੋ ਗਏ। ਇਸੇ ਤਰ੍ਹਾਂ ਜੁਗਲ ਕਿਸ਼ੋਰ ਰੈਡੀਮੇਡ ਦੁਕਾਨ, ਹਰਮੀਤ ਸਿੰਘ ਜੋ ਕਿ ਜੁੱਤੇ ਚੱਪਲ ਦੀ ਦੁਕਾਨ ਹੈ, ਦੇ ਵੀ ਤਾਲੇ ਤੋੜ ਕੇ ਕੀਮਤੀ ਸਮਾਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਕੁਝ ਕੁ ਦੁਕਾਨਾਂ ਦੇ ਸੀਸੀਟੀਵੀ ਕੈਮਰੇ ਵੀ ਚੋਰ ਨਾਲ ਹੀ ਲੈ ਗਏ। ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਕਰਮਵੀਰ ਸਿੰਘ ਦੀ ਰਿਪੋਰਟ।
ਸਾਨੂੰ ਚਾਰ ਵਜੇ ਫੋਨ ਆਇਆ ਬਾਜ਼ਾਰ ਚੋਂ ਵੀ ਦੁਕਾਨ ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਆਇਆ ਤੇ ਦੇਖਿਆ ਤੇ ਚਾਰ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸੀਗੇ, ਚੱਕੇ ਹੋਏ ਸੀ ਜੈਕ ਜਿਹੇ ਨਾਲ। ਤਾਂ ਮੈਂ ਆ ਕੇ ਦੇਖਿਆ ਆਪਣੀ ਦੁਕਾਨ ਤੇ, ਪਹਿਲਾਂ ਮੈਂ ਬੱਤੀਆਂ ਬੱਤੀਆਂ ਜਗਾਈਆਂ ਤਾਂ ਮੇਰਾ ਗੱਲਾ ਚੱਕਿਆ ਹੋਇਆ ਸੀ, ਗੱਲੇ 'ਚ ਪੈਸੇ ਸੀਗੇ ਪੰਜ ਛੇ ਹਜ਼ਾਰ ਰੁਪਏ ਦਾ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ?
ਦੋ ਕੈਮਰੇ ਲਾ ਕੇ ਲੈ ਗਏ।
ਮਾਮਲਾ ਭਾਜੀ, ਚਾਰ ਕੁ ਵਜੇ ਫੋਨ ਆਇਆ ਆਪਾਂ ਨੂੰ ਉੱਪਲ ਦਾ, ਉੱਪਲ ਸਾਹਿਬ ਦਾ ਚਾਰ ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ ਹੂੰ
ਉਹ ਦੇ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ ਉੱਧਰ ਸਾ- ਸਾਡਾ ਸਾਹਮਣੇ ਸ਼ੋਪ ਦਾ ਵੀ ਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਚ- ਚ- ਭਾਜੀ ਉਹਨਾਂ ਨੇ ਚ- ਚੱਕੇ ਹੋਏ ਸੀਗੇ ਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼।
ਹੂੰ
ਉੱਪਰ ਪਿਆ ਸੀਗਾ ਕੈਸ਼, ਪਰਚੀਆਂ ਪਈਆਂ ਸੀ ਭਾਜੀ ਦਸ ਕੁ ਹਜ਼ਾਰ ਰੁਪਏ ਦੀਆਂ, ਦਸ ਕੁ ਹਜ਼ਾਰ ਦਾ ਕੈਸ਼ ਪਿਆ ਸੀਗਾ ਤੇ ਉਹ ਲੈ ਗਏ ਭਾਜੀ।
ਕਿੰਨਾ ਕੁ ਲੱਗਾ ਜੀ ਕੈਸ਼? ਹੂੰ
ਬਾਕੀ ਦੇਖਦੇ ਆ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਆ?
ਇੱਧਰਲਾ ਕੈਮ ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ ਹੋਏ ਆ। ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਤੇ ਬਾਕੀ ਆਪਣੇ ਇੱਧਰ ਦੁਕਾਨ ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹਾਂ।
ਹਾਂਜੀ।
ਇਹ ਮਾਮਲਾ ਸਾਨੂੰ ਚਾਰ ਵਜੇ ਫੋਨ ਆਇਆ ਆ ਉੱਪਲ ਸਾਹਿਬ ਦਾ ਵੀ ਇੱਦਾਂ ਕਰਕੇ ਵੀ ਨਾ ਕਿ ਤੁਹਾਡੀ ਦੁਕਾਨਾਂ ਦੇ ਚਾਰ ਦੁਕਾਨਾਂ ਦੇ ਮਤਲਬ ਸ਼ਟਰ ਟੁੱਟੇ ਆ, ਤੁਸੀਂ ਆ ਜਾਓ ਦੁਕਾਨ 'ਤੇ।
ਹੂੰ
ਦੁਕਾਨ 'ਤੇ ਆ ਕੇ ਦੇਖਿਆ ਤਾਂ ਤੁਹਾਡੇ ਸਾਹਮਣੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਇਹ ਤਾਂ ਦੇਖ ਕੇ ਪਤਾ ਲੱਗਣਾ ਹੈਗਾ, ਹਜੇ ਤਾਂ।
ਕੋਈ ਕੈਸ਼ ਵਗੈਰਾ ਵੀ ਲੱਗ ਗਿਆ?
ਕੈਸ਼ ਨਹੀਂ,
ਅਤੇ ਗੱਲਿਆਂ ਦੇ ਵਿੱਚ ਕੋਈ ਪੈਸਾ ਹੈਗਾ?
ਗੱਲੇ ਪੈਸੇ ਪੂਸੇ ਦਾ ਤੁਹਾਨੂੰ ਪਤਾ ਨਹੀਂ।
ਅਤੇ ਆਪਣੀ ਦੁਕਾਨ ਕਾਹਦੀ ਹੈ ਜੀ?
ਆਹ ਰੈਡੀਮੇਡ ਰੈਡੀਮੇਡ ਦੀ ਹੈ।
ਇਹ ਸਾਨੂੰ ਸਵੇਰੇ ਫੋਨ ਆਇਆ,
ਹਾਂਜੀ ਹਾਂਜੀ ਸਰ।
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਸ਼- ਇੱਕ ਦੋ ਦੁਕਾਨ ਦੇ ਸ਼ਟਰ ਟੁੱਟੇ ਸੀ। ਮੌਕੇ 'ਤੇ ਅਸੀਂ ਆਏ ਤੇ ਜਾ ਕੇ ਮੌਕਾ ਚੈੱਕ ਦੇਖਿਆ।
ਸਰ, ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਜੋ ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਬਣ ਕਾਰਵਾਈ ਬਣਦੀ, ਜਿਹੜੀ ਬਣਦੀ ਹੋਈ ਬਾਕੀ ਕਰਾਂਗੇ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ ਹਾਂ।